ਖਬਰਾਂ ਦੇ ਵਿੱਚ ਅੱਗੇ ਵਧਾਂਗੇ। ਜੈਤੋ ਦੇ ਵਿੱਚ ਤਹਿਸੀਲਦਾਰ ਤੇ ਵਿਜੀਲੈਂਸ ਵਿਭਾਗ ਦੀ ਕਾਰਵਾਈ ਤੋਂ ਬਾਅਦ ਹੁਣ ਸਮੂਹ ਤਹਿਸੀਲਦਾਰ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਕਰਕੇ ਐਲਾਨ ਕੀਤਾ ਗਿਆ ਸੀ ਕਿ ਸ਼ੁੱਕਰਵਾਰ ਤੱਕ ਰਜਿਸਟਰੀਆਂ ਦਾ ਕੰਮ ਨਹੀਂ ਕੀਤਾ ਜਾਏਗਾ। ਜਦੋਂ ਸਾਡੀ ਟੀਮ ਮੌਕੇ ਤੇ ਜੈਤੋ ਦੀ ਤਹਿਸੀਲ ਕੰਪਲੈਕਸ ਦੇ ਵਿੱਚ ਪਹੁੰਚੀ ਤਾਂ ਉੱਥੇ ਦੀ ਰਜਿਸਟਰੀਆਂ ਨਹੀਂ ਹੋ ਰਹੀਆਂ ਸਨ ਤੇ ਕੁਰਸੀਆਂ ਪੂਰੀ ਤਰੀਕੇ ਦੇ ਨਾਲ ਖਾਲੀ ਪਈਆਂ ਸੀ। ਤੇ ਰੀਡਰ ਨੇ ਦੱਸਿਆ ਹੈ ਕਿ ਤਹਿਸੀਲਦਾਰ ਸਾਹਿਬ ਡੀਸੀ ਸਾਹਿਬ ਦੇ ਨਾਲ ਮੀਟਿੰਗ ਦੇ ਲਈ ਫਰੀਦਕੋਟ ਗਏ ਹੋਏ ਨੇ।
ਤਹਿਸੀਲਦਾਰ ਸਾਹਿਬ ਆਫਿਸ ਆਏ ਸੀ ਸਵੇਰੇ ਤੇ ਅ, ਉੱਥੇ ਜਿਹੜੇ ਅ, ਬਾਕੀ ਕੰਮ ਆ ਸਾਰੇ ਉਹ ਅਫਸਰ ਕਰ ਰਹੇ ਨੇ ਸਾਡੇ, ਤੇ ਕੱਲਾ ਰਜਿਸਟ੍ਰੇਸ਼ਨ ਦਾ ਕੰਮ ਹੈ ਜਿਹੜਾ ਉਹਨਾਂ ਵੱਲੋਂ ਜਿਹੜਾ ਨਹੀਂ ਕੀਤਾ ਜਾ ਰਿਹਾ।
ਜੀ। ਹੂੰ। ਜੀ।
ਬਾਕੀ ਦੇ ਸਾਰੇ ਕੰਮ ਉਹਨਾਂ ਵੱਲੋਂ ਕੀਤੇ ਜਾ ਰਹੇ ਆ। ਤੇ ਹੁਣ ਅੱਧਾ ਕੁ ਘੰਟਾ ਪਹਿਲਾਂ ਲਗਭਗ ਉਹਨਾਂ ਨੂੰ ਕੋਈ ਡੀ ਸਾਹਿਬ ਦੀ ਕਾਲ ਆਈ ਸੀਗੀ ਕੋਈ ਮੀਟਿੰਗ ਵਾਸਤੇ, ਹੁਣ ਉਹ ਫਿਲਹਾਲ ਫਰੀਦਕੋਟ ਗਏ ਹੋਏ ਨੇ।
ਜੀ। ਜੀ। ਇੱਕ।
ਹਾਂ, ਸੀਐਮ ਸਾਹਿਬ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਵੀ ਜਿਹੜੇ ਕਾਨੂੰਗੋ ਆ ਉਹ ਰਜਿਸਟਰੀਆਂ ਦਾ ਕੰਮ ਦੇਖਣਗੇ, ਕੀ ਇੱਥੇ ਹੋ ਰਿਹਾ ਜੀ ਉਹ?
ਨਹੀਂ, ਫਿਲਹਾਲ ਤਾਂ ਡੀਸੀ ਸਾਹਿਬ ਵੱਲੋਂ ਕੋਈ ਮਤਲਬ ਕਿਸੇ ਕਾਨੂੰਗੋ ਦੇ ਹਜੇ ਤੱਕ ਆਰਡਰ ਨਹੀਂ ਹੋਏ, ਤੇ ਉਹ ਉਸ ਤੋਂ ਬਾਅਦ ਜੇ ਆਰਡਰ ਹੁੰਦੇ ਆ ਤਾਂ ਉਹ ਅ, ਦੇਖ ਲਿਆ ਜਾਏਗਾ।
ਜੀ।
ਇੱਕ ਹਰ ਹੜਤਾਲ ਇੱਥੇ ਕਾਰਨ ਕੀ?
ਸਰ, ਤਹਿਸੀਲਦਾਰ ਸਾਹਿਬ ਵੱਲੋਂ ਹੜਤਾਲ ਚੱਲ ਰਹੀ ਹੈਗੀ ਹੈ ਤੇ ਰਜਿਸਟਰੀਆਂ ਦਾ ਕੰਮ ਬੰਦ ਹੈ, ਬਾਕੀ ਸਾਰੇ ਕੰਮ ਚੱਲ ਰਹੇ ਜੀ।
ਹੂੰ ਤਹਿਸੀਲਦਾਰ ਸਾਹਿਬ ਆਏ ਹੋਏ ਨੇ ਆਫਿਸ ਮੇਂ?
ਹਾਂਜੀ ਸਰ, ਡੀ ਸਾਹਿਬ ਦੀ ਮੀਟਿੰਗ 'ਚ ਗਏ ਹੈਗੇ।
ਕਿੱਥੇ ਗਏ ਨੇ? ਆਫਿਸ 'ਚ ਹੈ? ਮੀਟਿੰਗ 'ਚ ਗਏ।
ਹਾਂਜੀ ਸਰ।
ਔਰ ਦੂਜਾ ਕੰਮ ਚੱਲ ਰਿਹਾ ਸਾਰਾ?
ਹਾਂਜੀ ਸਰ।
ਠੀਕ। ਕੀ ਕੰਮ ਕਰਾਉਣਾ ਹੈ ਤੁਸੀਂ ਅੱਜ?
ਇੰਤਕਾਲ ਦਾ ਨਹੀਂ ਮੇਰਾ ਚੜ੍ਹਿਆ, ਦੁਬਾਰਾ ਚੜਾਉਣਾ।
ਦੁਬਾਰਾ ਚੜਾਉਣਾ ਹੈ। ਕੰਮ ਹੋ ਰਿਹਾ ਜੀ?
अभी तो हम सीट पर बैठे नहीं।
ਬੈਠੇ ਕੋਈ ਨਹੀਂ ਹੈ।
ਰਜਿਸਟ੍ਰੇਸ਼ਨ ਵਾਸਤੇ ਆਪਾਂ ਡਾਟਾ ਐਂਟਰੀ ਆਪਰੇਟਰ ਦਾ ਕੰਮ ਕਰਦੇ ਹਾਂ ਜੀ।
ਕਾਰਨ ਕੀ ਹੈ ਹੜਤਾਲ ਹੈਗਾ ਜੀ? ਕੋਈ ਪਤਾ ਲੱਗਿਆ ਕੋਈ ਕਾਰਨ ਕੀ ਹੈ, ਹੜਤਾਲ ਕਿਉਂ ਹੈ, ਰਜਿਸਟਰੀ ਨਹੀਂ ਹੋ ਰਹੀ ਹੈ?
ਹਾਂਜੀ। ਰਜਿਸਟ੍ਰੇਸ਼ਨ ਦਾ ਸਰ ਕੰਮ ਜਿੱਦਾਂ ਕਿ ਪਤਾ ਲੱਗਿਆ ਵੀ ਕਈ ਤਹਿਸੀਲਾਂ ਦੇ ਵਿੱਚ ਨਾ ਵਿਜੀਲੈਂਸ ਵਾਲਿਆਂ ਨੇ ਇਹਨਾਂ ਦਾ ਰਿਕਾਰਡ ਚੁੱਕ ਲਿਆ ਹੈਗਾ ਆ ਬਗੈਰ ਕਿਸੇ ਇੰਟੀਮੇਸ਼ਨ ਤੋਂ ਤੋਂ ਵੀ ਨਾਲੇ ਇਹਨਾਂ ਦੇ ਨਜਾਇਜ਼ ਛਾਪੇਮਾਰੀਆਂ ਕੀਤੀ ਜਾ ਰਹੀਆਂ ਵਾ, ਤਹਿਸੀਲਦਾਰਾਂ ਨੂੰ ਨਜਾਇਜ਼ ਤੌਰ ਤੇ ਫੜਿਆ।
ਹੂੰ ਹੂੰ ਕਦੋਂ ਤੱਕ ਹੜਤਾਲ ਹੈ?
ਹਾਂਜੀ।
ਕਦੋਂ ਤੱਕ ਹੜਤਾਲ ਹੈ?
ਇਹ ਸੱਤ ਤਰੀਕ ਤੱਕ ਇਹਨਾਂ ਨੇ ਸੱਦਾ ਦਿੱਤਾ ਹੈਗਾ, ਬਾਕੀ ਅੱਗੇ।
ਤਹਿਸੀਲਦਾਰ ਸਾਹਿਬ ਆਏ ਹੋਏ ਨੇ ਆਫਿਸ ਮੇਂ?
ਹਾਂਜੀ, ਆਏ ਹੋਏ, ਡੀ ਸਾਹਿਬ ਨੂੰ ਮਿਲਣ ਗਏ।